ਪਨੀਰ ਦੀ ਭੁਰਜੀ ਤੇ ਐਗ ਦੀ ਭੁਰਜੀ ਜਿਹੜੇ ਵੀ ਲੋਕ ਖਾਂਦੇ ਨੇ, ਤੇ ਅੱਜ ਤੋਂ ਬਾਅਦ ਉਹ ਖਾਣੀ ਛੱਡ ਦੋਗੇ ਜੇ ਇੱਕ ਵਾਰ ਤੁਸੀਂ ਬੇਸਣ ਦੀ ਭੁਰਜੀ ਖਾ ਕੇ ਦੇਖ ਲਈ ਤਾਂ।
ਲਓ ਜੀ, ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ ਭੁਰਜੀ ਕਿਵੇਂ ਬਣੀ ਆ। ਬਹੁਤ ਟੇਸਟੀ ਬਣੀ ਆ।
ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਆਜੋ ਫਿਰ ਆਪਾਂ ਸਿੱਖ ਲੈਂਦੇ ਆ। ਹਾਂਜੀ, ਬੇਸਣ ਦੀ ਭੁਰਜੀ ਬਣਾਉਣ ਵਾਸਤੇ ਆਪਾਂ ਨੇ ਅੱਧਾ ਕੱਪ ਬੇਸਣ ਦਾ ਲੈ ਲਿਆ। ਮੇਰੇ ਕੋਲੇ ਕੱਪ ਨੇ ਮੇਜਰਮੈਂਟ ਵਾਲੇ, ਮੈਂ ਉਸ ਦਾ ਅੱਧਾ ਕੱਪ ਆਪਾਂ ਲਿਆ। ਤੁਸੀਂ ਕੌਲੀ ਦਾ ਵੀ ਕਰ ਸਕਦੇ ਆ। ਦੇਖੋ, ਇਹ ਅੱਧੀ ਕੁ ਕੌਲੀ ਬੇਸਣ ਦੀ ਹੈਗੀ। ਦੋ ਆਪਾਂ ਨੇ ਪਿਆਜ਼ ਲਏ ਆ ਐਸ ਸਾਈਜ਼ ਦੇ, ਜੇ ਤੁਸੀਂ ਛੋਟੇ ਲੈਣੇ ਤਾਂ ਵੱਧ ਵੀ ਲੈ ਸਕਦੇ ਆ। ਤੇ ਇੱਕ ਆਪਾਂ ਨੇ ਟਮਾਟਰ ਲਿਆਗਾ, ਤਿੰਨ ਆਪਾਂ ਨੇ ਹਰੀਆਂ ਮਿਰਚਾਂ ਲੈ ਲਈਆਂ। ਮਿਰਚ ਜੇ ਤੁਸੀਂ ਕਰਾਰਾ ਪਾਉਣਾ ਤਾਂ ਵੱਧ ਵੀ ਪਾ ਸਕਦੇ ਆ। ਤੇ ਆਪਾਂ 7-8 ਕਲੀਆਂ ਬਰੀਕ ਜੀਆਂ ਆਪਾਂ ਲਸਣ ਦੀਆਂ ਲਈਆਂ ਨੇ ਤੇ 1 ਇੰਚ ਦਾ ਟੁਕੜਾ ਅਦਰਕ ਦਾ ਲਿਆ। ਤੇ ਆਪਾਂ ਸਾਰੀਆਂ ਚੀਜ਼ਾਂ ਇਹਨਾਂ ਨੂੰ ਕੱਟ ਕਰ ਲੈਂਦੇ ਹਾਂ। ਲਓ ਜੀ, ਆਪਾਂ ਹੁਣ ਸਾਰੀਆਂ ਚੀਜ਼ਾਂ ਕੱਟ ਕਰ ਲਈਆਂ ਨੇ ਤੇ ਹੁਣ ਆਪਾਂ ਅਗਲੀ ਤਿਆਰੀ ਕਰ ਲੈਂਦੇ ਹਾਂ। ਹਾਂਜੀ, ਆਪਾਂ ਹੁਣ ਗੈਸ ਦੀ ਫਲੇਮ ਨੂੰ ਔਨ ਕਰਾਂਗੇ। ਫਲੇਮ ਨੂੰ ਆਪਾਂ ਮੀਡੀਅਮ ਜਿਹਾ ਹੀ ਰੱਖਣਾਗਾ। ਹੁਣ ਆਪਾਂ ਬੇਸਣ ਨੂੰ ਭੁੰਨ ਲਵਾਂਗੇ। ਇਹਦੇ ਵਿੱਚ ਕੁਝ ਨਹੀਂ ਪਾਉਣਾ ਹੈਗਾ, ਆਪਾਂ ਸੁੱਕਾ ਹੀ ਬੇਸਣ ਨੂੰ ਭੁੰਨਣਾ ਹੈਗਾ। ਉਨੀ ਦੇਰ ਤੱਕ ਭੁੰਨਣਾ ਜਦੋਂ ਤੱਕ ਇਹਦੀ ਖੁਸ਼ਬੂ ਜੀ ਨਹੀਂ ਆਉਣ ਲੱਗ ਜਾਂਦੀ, ਨਾ ਹੀ ਤਾਂ ਇਹਦਾ ਕੱਚਾਪਣ ਜਿਹਾ ਨਿਕਲ ਜੂਗਾ ਤੇ ਟੇਸਟ ਬਹੁਤ ਵਧੀਆ ਆਉਂਦਾ ਜਦੋਂ ਭੁੱਜਿਆ ਵਾ ਬੇਸਣ ਆਪਾਂ ਪਾਵਾਂਗੇ ਭੁਰਜੀ ਦੇ ਵਿੱਚ। ਤੇ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਭੁੰਨਣਾਗਾ। ਤੇ ਜੇ ਆਪਾਂ ਛੱਡਤਾ ਤਾਂ ਬੇਸਣ ਆ ਜਿਹੜਾ ਇੱਕ ਥਾਂ ਤੋਂ ਲਾਲ ਹੋ ਜਾਊਗਾ ਤੇ ਇੱਕ ਥਾਂ ਤੋਂ ਕੱਚਾ ਰਹਿ ਜਾਊਗਾ। ਲਓ ਜੀ, ਬੇਸਣ ਆਪਣਾ ਭੁੱਜ ਗਿਆ। ਹੁਣ ਆ ਦੇਖ ਸਕਦੇ ਆ ਤੁਸੀਂ, ਹਲਕਾ ਜਿਹਾ ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਇਹਦੇ ਚੋਂ ਖੁਸ਼ਬੂ ਵੀ ਆਉਣ ਲੱਗ ਗਈ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰਾਂਗੇ। ਲਓ ਜੀ, ਹੁਣ ਆਪਾਂ ਬੇਸਣ ਪਾ ਲਵਾਂਗੇ ਇੱਕ ਬਾਉਲ ਦੇ ਵਿੱਚ। ਤੇ ਆਪਾਂ ਨਾ 1 ਕੱਪ ਪਾਣੀ ਦਾ ਲੈ ਲਿਆ ਤੇ 1 ਕੱਪ ਨੂੰ ਆਪਾਂ ਥੋੜੀ ਥੋੜੀ ਪਾਣੀ ਪਾ ਕੇ ਆਪਾਂ ਘੋਲਾਂਗੇ ਤੇ ਇੱਕਦਮ ਨਹੀਂ ਪਾਉਣਾਗਾ, ਫਿਰ ਇਹ ਗੰਢਾਂ ਜਿਹੀਆਂ ਪੈ ਜਾਂਦੀਆਂ। ਆਪਾਂ ਥੋੜਾ ਥੋੜਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲਾਂਗੇ ਤੇ ਵੀ ਜਿਹੜਾ ਸਮੂਥ ਜਿਹਾ ਬੈਟਰ ਬਣ ਕੇ ਆਪਣਾ ਤਿਆਰ ਹੋ ਜੇ। ਲਓ ਜੀ, ਬੇਸਣ ਦਾ ਬੈਟਰ ਆਪਣਾ ਬਣ ਕੇ ਹੋ ਗਿਆ ਤਿਆਰ। ਇਸ ਤਰ੍ਹਾਂ ਦਾ ਹੋਣਾ ਚਾਹੀਦਾ ਬੈਟਰ ਤੁਹਾਡਾ, ਸੰਘਣਾ ਵੀ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਨੂੰ ਚੱਲਦੇ ਆਂ ਗੈਸ ਵੱਲ ਲੈ ਕੇ। ਹਾਂਜੀ, ਹੁਣ ਆਪਾਂ ਉਹੀ ਫਰਾਈ ਪੈਨ ਧਰ ਲਿਆ ਜਿਹਦੇ ਵਿੱਚ ਆਪਾਂ ਬੇਸਣ ਨੂੰ ਭੁੰਨਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਕੜਛੀ ਕੁ ਤੇਲ ਪਾਵਾਂਗੇ। ਤੇਲ ਆਪਾਂ ਨੇ ਸਰੋਂ ਦਾ ਲਿਆ ਹੈਗਾ ਤੇ ਤੁਸੀਂ ਕੋਈ ਵੀ ਜਿਹੜਾ cooking ਆਇਲ ਆ ਪਾ ਸਕਦੇ ਆ, ਘਿਓ ਦੇ ਵਿੱਚ ਵੀ ਇਹ ਭੁਰਜੀ ਬਣਾ ਸਕਦੇ ਆ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਤੇਲ ਗਰਮ ਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਜੀਰੇ ਦਾ, ਅੱਧਾ ਛੋਟਾ ਚਮਚੀ ਪਾਵਾਂਗੇ ਆਪਾਂ ਧਨੀਏ ਦਾ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਅਜਮੈਣ। ਆਪਾਂ ਇੰਨੀ ਕੁ ਪਿੰਚ ਕੁ, ਇੰਨੀ ਕੁ ਦੇਖੋ ਚਮਚੇ ਦਾ ਚੌਥਾ ਹਿੱਸੇ ਤੋਂ ਵੀ ਘੱਟ ਹੈ ਥੋੜੀ ਜਿਹੀ ਆਪਾਂ ਪਾਵਾਂਗੇ ਹਿੰਗ। ਤੇ ਆਪਾਂ ਕਸਤੂਰੀ ਮੇਥੀ ਵੀ ਵਿੱਚ ਹੀ ਪਾ ਦੇਵਾਂਗੇ, ਇਸ ਦਾ ਵੀ ਫਲੇਵਰ ਹੈ ਜਿਹੜਾ ਬਹੁਤ ਵਧੀਆ ਆਉਂਦਾ ਹੈਗਾ।
ਲਓ ਜੀ, ਮਸਾਲੇ ਆਪਣੇ ਭੁੱਜ ਚੁੱਕੇ ਨੇ। ਹੁਣ ਆਪਾਂ ਲਸਣ, ਅਦਰਕ ਤੇ ਮਿਰਚ ਜਿਹੜੀ ਆਪਾਂ ਕੱਟ ਕੇ ਰੱਖੀ ਸੀ, ਉਹ ਆਪਾਂ ਪਾ ਦੇਵਾਂਗੇ। ਇਹਨੂੰ ਆਪਾਂ ਹਲਕੇ ਜਿਹੇ ਦੋ ਕੁ ਗੇੜੇ ਦਿੰਦੇ ਹੋਏ ਪਿਆਜ਼ ਪਾ ਦੇਵਾਂਗੇ ਸਾਰੇ। ਹੁਣ ਆਪਾਂ ਪਿਆਜ਼ ਨੂੰ ਲਾਈਟ ਬਰਾਊਨ ਜਿਹਾ ਹੋਣ ਤੱਕ ਭੁੰਨਾਂਗੇ ਜੀ। ਤੇ ਬੇਸਣ ਦੀ ਭੁਰਜੀ ਹੈ ਜਿਹੜੀ ਜੀ, ਬਹੁਤ ਹੀ ਜਲਦੀ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਟੇਸਟੀ ਵੀ ਬਹੁਤ ਜ਼ਿਆਦਾ ਲੱਗਦੀ ਹੈ। ਜਿਹੜੇ ਪਕੌੜੇ ਖਾਂਦੇ ਆ, ਪਕੌੜੇ ਖਾਣ ਦੇ ਸ਼ੌਕੀਨ ਆ, ਤੇ ਉਹਨਾਂ ਨੂੰ ਤਾਂ ਇਹ ਭੁਰਜੀ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈਗੀ। ਤੇ ਜਿਨ੍ਹਾਂ ਨੇ ਇਹ ਬੇਸਣ ਦੀ ਭੁਰਜੀ ਖਾਧੀ ਹੈ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਉਹਨਾਂ ਨੂੰ ਕਿੰਨੀ ਕੁ ਟੇਸਟੀ ਲੱਗਦੀ ਹੈ। ਲਓ ਜੀ, ਪਿਆਜ਼ ਆਪਣੇ ਦੇਖੋ ਭੁੱਜ ਚੁੱਕੇ ਆ, ਆਪਾਂ ਇੰਨੇ ਕੁ ਭੁੰਨਣੇ ਹੈਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕੱਟਿਆ ਹੋਇਆ ਟਮਾਟਰ। ਟਮਾਟਰ ਪਾ ਦਾਂਗੇ। ਤੇ ਹੁਣ ਆਪਾਂ ਮਸਾਲੇ ਪਾਵਾਂਗੇ ਆਪਣੇ ਟੇਸਟ ਦੇ ਅਨੁਸਾਰ। ਅੱਧਾ ਚਮਚ ਆਪਾਂ ਪਾਵਾਂਗੇ ਨਮਕ ਦਾ, ਅੱਧਾ ਚਮਚੀ ਪਾਵਾਂਗੇ ਆਪਾਂ ਹਲਦੀ ਪਾਊਡਰ ਦਾ, ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਭੁਰਜੀ ਆ ਜਿਹੜੀ ਕਰਾਰੀ ਚੰਗੀ ਲੱਗਦੀ ਹੈ। ਅੱਧਾ ਚਮਚ ਪਾਵਾਂਗੇ ਆਪਾਂ ਗਰਮ ਮਸਾਲੇ ਦਾ ਤੇ ਅੱਧਾ ਚਮਚੀ ਪਾਵਾਂਗੇ ਆਪਾਂ ਚਾਟ ਮਸਾਲੇ ਦਾ, ਕਿਉਂਕਿ ਇਹ ਭੁਰਜੀ ਆ ਜਿਹੜੀ ਖੱਟੀ ਮਿੱਠੀ ਜੀ ਵਧੀਆ ਲੱਗਦੀ ਹੈਗੀ। ਲਓ ਜੀ, ਆਪਾਂ ਹੁਣ ਮਸਾਲੇ ਆ ਜਿਹੜੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਿੱਤੇ ਨੇ। ਹੁਣ ਆਪਾਂ ਗੈਸ ਦੀ ਫਲੇਮ ਨੂੰ ਸਿਮ ਹੀ ਰੱਖਣਾ ਤੇ ਹੁਣ ਆਪਾਂ 1 ਤੋਂ 1.5 ਮਿੰਟ ਦੇ ਲਈ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਲਓ ਜੀ, ਮਸਾਲਾ ਆਪਣਾ ਭੁੱਜ ਚੁੱਕਿਆ ਤੇ ਟਮਾਟਰ ਤੇ ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਦਿਖਦੇ ਹੀ ਰੱਖਣਾਗਾ। ਜਿਹੜੇ ਟਮਾਟਰ ਹੈ ਉਹ ਜ਼ਿਆਦਾ ਮੈਸ਼ ਨਹੀਂ ਕਰਨੇ ਵਿੱਚ। ਹੁਣ ਜਿਹੜਾ ਬੇਸਣ ਆਪਾਂ ਘੋਲ ਕੇ ਰੱਖਿਆ ਸੀ, ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਹਿਲਾ ਲਵਾਂਗੇ, ਕਿਉਂਕਿ ਬੇਸਣ ਆ ਜਿਹੜਾ ਉਹ ਥੱਲੇ ਬੈਠ ਜਾਂਦਾ ਹੈਗਾ। ਤਾਂ ਇੱਕ ਵਾਰੀ ਹਿਲਾ ਲੈਣਾ। ਹੁਣ ਆਪਾਂ ਬੇਸਣ ਪਾ ਕੇ ਇਹਨੂੰ ਹਿਲਾਉਣਾ ਨਹੀਂ ਹੈਗਾ, ਆਪਾਂ ਇਸੇ ਤਰ੍ਹਾਂ ਹੀ ਢੱਕ ਦੇਣਾਗਾ। ਇਸ ਤਰ੍ਹਾਂ ਆਪਾਂ 1 ਮਿੰਟ ਦੇ ਲਈ ਆਪਾਂ ਇਸੇ ਤਰ੍ਹਾਂ ਹੀ ਢੱਕ ਦੇਣਾ, ਪੱਕਣ ਦੇਣਾ। ਉਸ ਤੋਂ ਬਾਅਦ ਆਪਾਂ ਹਿਲਾਵਾਂਗੇ। ਲਓ ਜੀ, ਆਪਾਂ ਹੁਣ ਇਸ ਤਰ੍ਹਾਂ ਇਹਨੂੰ ਹਿਲਾ ਦੇਵਾਂਗੇ ਸਾਰੇ ਨੂੰ। ਆਪਣਾ ਜਿਹੜਾ ਮਾੜਾ ਮੋਟਾ ਥੱਲੇ ਲੱਗਦਾ ਹੈ, ਜਦੋਂ ਆਪਾਂ ਗੈਸ ਬੰਦ ਕਰਾਂਗੇ ਉਸ ਤੋਂ ਬਾਅਦ ਇਹ ਆਪੇ ਠੀਕ ਹੋ ਜਾਣਾ, ਆਪੇ ਲਹਿ ਜਾਣਾ ਕੜਾਹੀ ਦੇ ਨਾਲੋਂ। ਲਓ ਜੀ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਚਾਰ ਚਫੇਰਿਓਂ ਹਿਲਾ ਦੇਵਾਂਗੇ ਸਾਰੀ ਨੂੰ, ਆਪਾਂ ਹੇਠਾਂ ਉੱਤੇ ਭੁਰਜੀ ਨੂੰ ਕਰ ਦੇਵਾਂਗੇ। ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰ ਦਿੰਨੇ ਆ ਬੰਦ। 2 ਮਿੰਟ ਦੇ ਲਈ ਆਪਾਂ ਢੱਕ ਕੇ ਫੇਰ ਇਸੇ ਤਰ੍ਹਾਂ ਰੱਖਾਂਗੇ, ਇਹ ਆਪੇ ਆਪਣੀ ਸੈਟਿੰਗ ਦੇ ਵਿੱਚ ਆ ਜੂ। ਲਓ ਜੀ, ਭੁਰਜੀ ਆਪਣੀ ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਬਣੀ ਹੈਗੀ। ਜਿਹੜੀ ਨਾਲ ਲੱਗੀ ਸੀ ਥੱਲੇ ਮਾੜੀ ਮੋਟੀ, ਉਹ ਕੜਾਹੀ ਨਾਲੋਂ ਆਪਣੇ ਆਪ ਅਲੱਗ ਹੋ ਗਈ ਆ। ਜੇ ਤੁਹਾਡੇ ਕੋਲੇ ਧਨੀਆ ਹੈਗਾ ਤਾਂ ਤੁਸੀਂ ਧਨੀਏ ਨਾਲ ਗਾਰਨਿਸ਼ ਕਰ ਸਕਦੇ ਹੋ ਤੇ ਆਪਾਂ ਉੱਤੇ ਕਸਤੂਰੀ ਮੇਥੀ ਹੋਰ ਪਾ ਦੇਵਾਂਗੇ। ਹੁਣ ਆਪਾਂ ਗਰਮ ਗਰਮ ਭੁਰਜੀ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਇਹਨੂੰ ਤੁਸੀਂ ਫੁਲਕਿਆਂ ਨਾਲ ਖਾਓ ਤੇ ਜਾਂ ਸਵੇਰੇ ਨਾਸ਼ਤੇ ਦੇ ਵਿੱਚ ਪਰੌਂਠਿਆਂ ਨਾਲ ਖਾਓ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ।
ਲਓ ਜੀ, ਇਹ ਬੇਸਣ ਦੀ ਭੁਰਜੀ ਤੁਸੀਂ ਘਰ ਦੇ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ, ਬੱਚਿਆਂ ਨੂੰ ਤੇ ਸਿਆਣਿਆਂ ਨੂੰ ਜ਼ਰੂਰ ਪਸੰਦ ਆਊਗੀ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੀ ਜੇਕਰ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਤੇ ਨਾਲ ਬੈਲ ਆਈਕਨ ਵੀ ਦਬਾ ਦਿਆ ਕਰੋ ਤੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਮਿਲਦੇ ਆ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।